ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਆਪ ਜੀ ਸਕਰੀਨ ਤੇ ਵੇਖ ਸਕਦੇ ਹੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਮਹਿਮਾਨ ਨੇ ਗੱਲਬਾਤ ਕਰਨ ਦੇ ਲਈ ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਨੇ ਨੌਜਵਾਨ ਸਿੱਖ ਪ੍ਰਚਾਰਕ ਸਿੰਘ ਸਾਹਿਬ Bhai Harpreet Singh Ji ਖਾਲਸਾ ਸਾਡੇ ਨਾਲ ਮੌਜੂਦ ਨੇ। ਸਵਾਗਤ ਜੀ, ਜੀ ਆਇਆਂ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਅੱਜ ਦਾ ਜਿਹੜਾ ਵਿਚਾਰ ਹੈ, ਅੱਜ ਦਾ ਜਿਹੜਾ ਸਾਡਾ ਮੁੱਦਾ ਹੈ ਗੱਲ ਕਰਨ ਦਾ, ਉਹ ਇਹ ਹੈ ਜੀ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਅਸੀਂ ਵੇਖ ਰਹੇ ਹਾਂ ਕਿ ਅੱਜ ਦਾ ਜੋ ਸਮਾਂ ਹੈ, ਅੱਜ ਦਾ ਸੋਸ਼ਲ ਮੀਡੀਆ ਦਾ ਸਮਾਂ, ਜੰਮਦੇ ਬੱਚੇ ਤੋਂ ਲੈ ਕੇ ਬਜ਼ੁਰਗ ਅਵਸਥਾ ਤੱਕ ਹਰ ਇੱਕ ਮਨੁੱਖ ਦੇ ਹੱਥ 'ਚ ਫੋਨ ਹੈ। ਇਸ ਫੋਨ 'ਚ ਬਹੁਤ ਸਾਰਾ ਗਿਆਨ ਵੀ ਹੈ, ਭੰਡਾਰ ਵੀ ਹੈ, ਅਧੂਰੀ ਗਿਆਨ ਵੀ ਹੈ, ਸੋਸ਼ਲ ਮੀਡੀਆ, ਐਂਟਰਟੇਨਮੈਂਟ ਬਹੁਤ ਕੁਝ ਹੈ। ਪਰ ਸਵਾਲ ਇੱਥੇ ਖੜ੍ਹਾ ਹੁੰਦਾ ਕਿ ਜਿਹੜਾ ਸਾਡਾ ਇਤਿਹਾਸ ਹੈ, ਖਾਸ ਤੌਰ ਤੇ ਸਿੱਖ ਇਤਿਹਾਸ ਦੀ ਅੱਜ ਅਸੀਂ ਗੱਲ ਕਰਦੇ ਹਾਂ, ਸਿੱਖ ਇਤਿਹਾਸ ਨੂੰ ਸਮਝਣ ਦੇ ਲਈ ਸਾਡੇ ਘਰਾਂ ਦੇ ਵਿੱਚ ਪੁਰਾਣੇ ਸਮੇਂ 'ਚ ਸਾਖੀਆਂ ਦਾ ਇੱਕ ਵੱਡਾ ਸਹਾਰਾ ਹੁੰਦਾ ਸੀ। ਅਸੀਂ ਆਪਣੇ ਬਜ਼ੁਰਗਾਂ ਕੋਲੋਂ, ਨਾਨਾ ਨਾਨੀ, ਦਾਦਾ ਦਾਦੀਆਂ ਕੋਲੋਂ ਸਾਖੀਆਂ ਸੁਣੀਆਂ। ਉਹ ਸਾਖੀਆਂ ਸੁਣਦੇ ਸੁਣਦੇ ਇੰਨਾ ਸਿੱਖੀ ਨਾਲ ਪ੍ਰੇਮ, ਜਜ਼ਬਾ, ਪਿਆਰ ਪੈਦਾ ਹੋਇਆ ਕਿ ਉਹ ਸਾਖੀਆਂ ਸਾਡੇ ਜ਼ਿਹਨ 'ਚ ਵਸ ਗਈਆਂ ਤੇ ਅੱਜ ਅਸੀਂ ਸਿੱਖੀ ਸਿਧਾਂਤਾਂ ਤੋਂ ਕਦੇ ਉਲਟ ਨਹੀਂ ਜਾ ਸਕਦੇ। ਅਸੀਂ ਸਿੱਖੀ ਸਿਧਾਂਤਾਂ ਦੇ ਉੱਪਰ ਪਹਿਰਾ ਦਿੰਦੇ ਹਾਂ, ਗੁਰੂ ਮਹਾਰਾਜ ਜੀ ਨੂੰ ਅਰਦਾਸ ਕਰਦੇ ਹਾਂ ਕਿ ਸਿੱਖੀ ਸਾਡੀ ਕੇਸਾਂ ਸੰਗਾਂ ਸਵਾਸਾਂ ਸੰਗ ਨਿਭੇ, ਅਸੀਂ ਸਿੱਖੀ ਨੂੰ ਕਦੇ ਦਾਗ ਨਾ ਲਾਈਏ, ਸਾਡਾ ਜੋ ਸਿੱਖ ਇਤਿਹਾਸ ਆ ਉਸ ਇਤਿਹਾਸ ਨੂੰ ਅਸੀਂ ਅੱਗੇ ਲੈ ਕੇ ਜਾਈਏ। ਕਿੰਨੀਆਂ ਪੀੜ੍ਹੀਆਂ ਹੋ ਗਈਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕੇ ਹੁਣ ਤੱਕ, ਕਿੰਨੀਆਂ ਪੀੜ੍ਹੀਆਂ ਚੱਲਦੀਆਂ ਨੇ, ਕਿੰਨੀਆਂ ਪੀੜ੍ਹੀਆਂ ਨੇ ਸਿੱਖੀ ਸੰਭਾਲੀ ਹੈ। ਪਰ ਅਸੀਂ ਕਈ ਵਾਰ ਚਿੰਤਾ ਜਿਹੜੀ ਇਹ ਸਵਾਲ ਵਿਦਵਾਨ ਗੋਸ਼ਟੀਆਂ ਕਰਦੇ ਨੇ, ਵਿਚਾਰ ਕਰਦੇ ਨੇ ਕਿ ਵਾਕਿਆ ਹੀ ਚਿੰਤਾ ਕਰਨੀ ਚਾਹੀਦੀ ਹੈ, ਨਵੀਂ ਪੀੜ੍ਹੀ ਵਾਕਿਆ ਹੀ ਆਪਣੀ ਵਿਰਾਸਤ ਨੂੰ ਸੰਭਾਲਣ ਲਈ ਉਸ ਤਰ੍ਹਾਂ ਨਹੀਂ ਤਿਆਰ ਜਿਸ ਤਰ੍ਹਾਂ ਅਸੀਂ ਆਪਣੀ ਵਿਰਾਸਤ ਨੂੰ ਸੰਭਾਲਿਆ। ਇਹਨਾਂ ਗੱਲਾਂ ਨੂੰ ਕਿਸੇ ਕਿਵੇਂ ਵੇਖਦੇ ਹੋ? ਜੇ ਵਾਕਈ ਇਹਦੇ 'ਚ ਡਾਊਟ ਲੱਗ ਰਿਹਾ ਤਾਂ ਫਿਰ ਇਹ ਨਵੀਂ ਪੀੜ੍ਹੀ ਨੂੰ ਆਪਾਂ ਇਤਿਹਾਸ ਨਾਲ ਕਿਵੇਂ ਜੋੜ ਸਕਦੇ ਹਾਂ? ਕਿਉਂਕਿ ਇਹ ਜਿਹੜਾ ਸਮਾਂ ਹੈ, ਕਿਉਂਕਿ ਆਪਣੇ ਕੁਝ ਸਮੇਂ ਪਹਿਲਾਂ ਜਾਂ ਵੀਹ ਕੁ ਸਾਲ ਪਹਿਲਾਂ ਕੋਈ ਮੋਬਾਇਲ ਨਹੀਂ ਸੀ ਹੁੰਦੇ ਸਨ, ਕੋਈ ਇੰਨੇ ਟੀ ਵੀ ਨਹੀਂ ਸੀ ਹੁੰਦੇ ਸਨ, ਹੁਣ ਤਾਂ ਬੜਾ ਕੁਝ ਗੇਮਾਂ ਆ ਗਈਆਂ, ਬਹੁਤ ਕੁਝ ਹੈ। ਇਹ ਸਮੇਂ ਦਾ ਬਦਲਾਅ ਹੈ। ਚਲੋ ਸੱਭਿਆਚਾਰ ਪਰਿਵਰਤਨਸ਼ੀਲ ਵਰਤਾਰਾ ਹੈ, ਚੱਲਦਾ ਜੀ ਸੱਭਿਆਚਾਰ, ਸਮਾਂ ਆਪਣੇ ਹਿਸਾਬ ਨਾਲ ਬਦਲਦਾ। ਤੁਸੀਂ ਇਹਨਾਂ ਚੀਜ਼ਾਂ ਨੂੰ, ਕਿਉਂਕਿ ਵਾਦ ਵਿਵਾਦ ਬੜਾ ਇਸ ਚੀਜ਼ ਨੂੰ ਲੈ ਕੇ ਹੈਗਾ। ਤੁਸੀਂ ਇੱਕ ਰੀਸੈਂਟਲੀ ਦੇਖ ਲਓ ਕਿ ਫਿਲਮਾਂ ਨੂੰ ਲੈ ਕੇ ਕੋਈ ਕਹਿ ਰਿਹਾ ਜੀ ਕਿ ਜਿਹੜੀਆਂ ਫਿਲਮਾਂ ਨੇ ਉਹ ਗੁਰ ਇਤਿਹਾਸ ਨੂੰ ਪੇਸ਼ ਨਹੀਂ ਕਰ ਸਕਦੀਆਂ, ਕਿਉਂਕਿ ਜੋ ਉਹਨਾਂ ਦਾ ਇੱਕ ਚਲੋ ਤਰਕ ਉਹ ਵੀ ਸਾਨੂੰ ਸਹੀ ਲੱਗਦਾ ਕਿ ਜੋ ਸਾਡੇ ਜ਼ਿਹਨ 'ਚ ਇੱਕ ਸਾਖੀ ਨੇ ਜੋ ਪਾਤਰ ਘੜਦੇ ਨੇ, ਜੋ ਕਲਪਨਾ ਅਸੀਂ ਖੁਦ ਬਣਾਉਣੀ ਆ, ਉਹਦਾ ਵਰਗਾ ਆਨੰਦ ਉਹ ਪਾਤਰਾਂ ਨੂੰ ਖਤਮ ਕਰ ਦਿੰਦੀ ਹੈ ਫਿਲਮ। ਉਹਨੇ ਉਹਨੂੰ ਇੱਕ ਸੀਮਿਤ ਦਾਇਰੇ ਦੇ ਵਿੱਚ, ਕੀ ਪਤਾ ਤੁਹਾਡੀ ਉਡਾਰੀ ਕਿੱਡੀ ਆ, ਮੇਰੀ ਕਿੱਡੀ ਆ, ਉਹ ਉਹਨਾਂ ਦਾ ਪੱਖ ਹੈ। ਦੂਸਰਾ ਪੱਖ, ਨੌਜਵਾਨਾਂ ਨਾਲ ਜਦੋਂ ਗੱਲ ਕਰਦੇ ਹਾਂ ਅਸੀਂ ਤਾਂ ਉਹ ਕਹਿੰਦੇ ਕਿ ਸਾਨੂੰ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕਾਂ ਦਾ ਇੰਨਾ ਪਤਾ ਨਹੀਂ ਸੀ। ਆ ਗੁਰੂ ਨਾਨਕ ਜਹਾਜ਼ ਫਿਲਮ ਆਈ ਆ ਤਰਸੇਮ ਜੱਸੜ ਦੀ, ਉਹਦੇ ਵਿੱਚ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ ਜਿਹੜੇ ਪੜ੍ਹੇ ਗਏ ਨੇ, ਉਹ ਫਿਰ ਕੰਵਰ ਗਰੇਵਾਲ ਨੇ ਵੀ ਪੜ੍ਹੇ ਨੇ ਬਾਅਦ ਚੋਂ, ਕਹਿੰਦੇ ਅਸੀਂ ਉਹ ਸੁਣਦੇ ਹਾਂ, ਸਾਨੂੰ ਬੜਾ ਆਨੰਦ ਆਉਂਦਾ। ਇਹ ਦੋ ਪੱਖ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ, ਅੱਜ ਦੀ ਦੌੜ ਭੱਜ ਦੀ ਜ਼ਿੰਦਗੀ ਇਹੋ ਜਿਹੀ ਹੈ ਕਿ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ, ਨਾ ਮਾਂ ਕੋਲ ਟਾਈਮ ਹੈ, ਨਾ ਪਿਓ ਕੋਲ ਟਾਈਮ ਹੈ।
ਜੀ।
ਬੱਚਾ ਸਕੂਲ ਵੀ ਜਾਂਦਾ ਏ ਤਾਂ ਦਿਨ ਦਾ ਜ਼ਿਆਦਾ ਸਮਾਂ ਸਕੂਲ ਦੇ ਵਿੱਚ ਆਪਣਾ ਗੁਜ਼ਾਰਦਾ ਹੈ ਨਾ, ਅਤੇ ਉਹਦੀ ਜੋ ਸੰਗਤ ਹੈ ਜਾਂ ਉੱਥੋਂ ਦੇ ਜਿਹੜੇ ਟੀਚਰ ਹੈ, ਉਹ ਵੀ ਇਹ ਆਪਾਂ ਨੂੰ ਨਹੀਂ ਪਤਾ ਵੀ ਕਿੰਨਾ ਕੋਈ ਗੁਰਮਤਿ ਦੇ ਨਾਲ, ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ ਜਾਂ ਕੋਈ ਕਿਸ ਤਰ੍ਹਾਂ ਦੀ ਵਿਚਾਰ ਦਾ ਧਾਰਨੀ ਹੈ। ਹੁਣ ਬੱਚਿਆਂ ਨੂੰ ਮਾਹੌਲ ਜਿਹੜਾ ਹੈ ਨਾ, ਉਹ ਗੁਰਮਤਿ ਵਾਲਾ ਸਾਨੂੰ ਦੇਣਾ ਬੜਾ ਜ਼ਰੂਰੀ ਹੈ। ਜਿਵੇਂ ਆਪਾਂ ਬਾਣੀ ਦੇ ਬਚਨ ਪੜ੍ਹਦੇ ਹਾਂ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਵੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਜਨਮ ਤੋਂ ਹੀ ਮਾਹੌਲ ਜਿਹੜਾ ਸੀ ਉਹ ਗੁਰਮਤਿ ਵਾਲਾ ਮਿਲਿਆ ਆਪਣੇ ਪਰਿਵਾਰ ਦੇ ਵਿੱਚੋਂ, ਆਪਣੇ ਮਾਂ ਪਿਓ ਕੋਲੋਂ, ਆਪਣੇ ਨਾਨਾ ਜੀ ਕੋਲੋਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੱਲ ਕਰਦੇ ਹਾਂ, ਮਾਤਾ ਗੁਜਰ ਕੌਰ ਜੀ ਕਿਵੇਂ ਉਹਨਾਂ ਦੀ ਪਾਲਣਾ ਪੋਸ਼ਣਾ ਕਰਦੇ ਨੇ, ਕਿਵੇਂ ਉਹਨਾਂ ਨੂੰ ਬਾਣੀ ਪੜ੍ਹ ਕੇ ਸੁਣਾਉਂਦੇ ਨੇ ਅਤੇ ਕਿਵੇਂ ਗੁਰ ਇਤਿਹਾਸ ਦੀਆਂ ਸਾਖੀਆਂ ਉਹਨਾਂ ਨੂੰ ਸੁਣਾਉਂਦੇ ਨੇ। ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਏ ਤਾਂ ਸ਼ੁਰੂ ਤੋਂ ਹੀ ਮਾਂ ਦੀ ਗੋਦ ਵਿੱਚੋਂ ਉਹਨਾਂ ਨੇ ਪਹਿਲਾਂ ਇਹ ਕੁਝ ਸਿੱਖਿਆ ਏ।
ਜੀ।
ਸੋ ਸਭ ਤੋਂ ਪਹਿਲਾਂ ਤਾਂ ਫਰਜ਼ ਮਾਂ ਪਿਓ ਨੂੰ ਇਹ ਨਿਭਾਉਣਾ ਚਾਹੀਦਾ ਹੈ, ਭਾਵੇਂ ਕਿੰਨਾ ਵੀ ਸਮਾਂ ਜਿਹੜਾ ਉਹ ਬਿਜ਼ੀ ਚੱਲ ਰਿਹਾ ਹੋਵੇ।
ਹੂੰ
ਇੰਨਾ ਸਮਾਂ ਅੱਜ ਮੋਬਾਇਲ 'ਤੇ ਆਪਾਂ ਗੁਜ਼ਾਰਦੇ ਹਾਂ ਕਿ ਪਤਾ ਹੀ ਨਹੀਂ ਲੱਗਦਾ ਘੰਟਿਆਂ ਬੱਧੀ ਕਦੋਂ ਰੀਲਾਂ ਵੇਖਦੇ ਹਾਂ, ਸਕਰੋਲਿੰਗ ਕਰਦੇ ਹਾਂ, ਘੰਟਾ, ਅੱਧਾ ਘੰਟਾ, ਡੇਢ ਘੰਟਾ ਬੀਤ ਜਾਂਦਾ ਏ।
ਬਿਲਕੁਲ ਜੀ।
ਫਿਰ ਘਰ ਦੇ ਕੰਮਾਂ ਵਿੱਚ ਆਪਾਂ ਰੁੱਝ ਜਾਂਦੇ ਹਾਂ। ਸਭ ਤੋਂ ਪਹਿਲਾਂ ਫਰਜ਼ ਤਾਂ ਮਾਂ ਦਾ ਬਣਦਾ ਏ ਕਿ ਕੁਝ ਸਮਾਂ ਜ਼ਰੂਰ ਆਪਣੇ ਦਿਨ ਦਾ ਇਹੋ ਜਿਹਾ ਆਪਾਂ ਅੱਧਾ ਘੰਟਾ, ਪੌਣਾ ਘੰਟਾ ਜ਼ਰੂਰ ਇਹੋ ਜਿਹਾ ਰੱਖੀਏ, ਜਾਂ ਸ਼ਾਮ ਨੂੰ ਰਹਿਰਾਸ ਦੇ ਟਾਈਮ 'ਤੇ ਹੀ ਆਪਾਂ ਆਪਣੇ ਬੱਚਿਆਂ ਨੂੰ ਕੋਲ ਲੈ ਕੇ ਬੈਠ ਜਾਈਏ ਕਿ ਆ ਪੁੱਤ, ਹੁਣ ਆਪਾਂ ਰਹਿਰਾਸ ਦੀ ਬਾਣੀ ਪੜ੍ਹਨੀ ਹੈ।
ਜੀ।
ਅਤੇ ਖਾਸ ਤੌਰ 'ਤੇ ਮਾਂ ਪਿਓ ਆਪ ਵੀ ਗੁਰੂ ਘਰ ਦੇ ਵਿੱਚ ਜ਼ਰੂਰ ਹਾਜ਼ਰੀ ਭਰਨ, ਜਿੱਥੇ ਗੁਰਬਾਣੀ ਦਾ ਕੀਰਤਨ ਚੱਲਦਾ ਹੋਵੇ, ਅਤੇ ਨਾਲ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਣ। ਭਾਵੇਂ ਬੱਚੇ ਸ਼ਰਾਰਤੀ ਨੇ ਨਾ, ਇਹਨਾਂ ਨੂੰ ਕੰਟਰੋਲ ਦੇ ਵਿੱਚ, ਕਾਬੂ ਦੇ ਵਿੱਚ ਕਰਨਾ ਬੜਾ ਔਖਾ ਹੁੰਦਾ ਹੈ, ਪਰ ਫਿਰ ਵੀ ਬੱਚਿਆਂ ਨੂੰ
ਹੂੰ ਏਜ ਦੇ ਹਿਸਾਬ ਨਾਲ ਇੱਕ ਐਨਰਜੀ ਬੱਚੇ 'ਚ ਤਾਂ ਹੁੰਦੀ ਹੋਏ ਜੀ,
ਬਿਲਕੁਲ ਜੀ, ਜਿਹੋ ਜਿਹੇ ਮਾਹੌਲ ਦੇ ਵਿੱਚ, ਸੁਸਾਇਟੀ ਦੇ ਵਿੱਚ ਆਪਾਂ ਲੈ ਕੇ ਜਾਵਾਂਗੇ ਬੱਚਿਆਂ ਨੂੰ, ਉਹ ਪ੍ਰਭਾਵ ਕਿਤੇ ਨਾ ਕਿਤੇ ਜ਼ਰੂਰ ਮਨ ਦੇ ਵਿੱਚ ਪੈ ਜਾਂਦਾ ਹੈ।
ਹੌਲੀ ਹੌਲੀ ਸਿੱਖਦਾ ਜ਼ਰੂਰ ਆ ਬੱਚਾ ਜੀ। ਜੀ, ਕਿਉਂਕਿ ਇੱਕ ਗੱਲ ਹੋਰ ਸਿੰਘ ਸਾਹਿਬ, ਅਸੀਂ ਵੇਖਦੇ ਹਾਂ ਬੱਚੇ ਨਾ ਨਕਲ ਬੜੀ ਕਰਦੇ ਨੇ, ਬੱਚੇ ਸਮਾਜ 'ਚੋਂ ਹੀ ਸਿੱਖਦੇ ਨੇ। ਅਸੀਂ ਕੋਈ ਵੀ ਕਾਰਜ ਕਰਦੇ ਹਾਂ ਤਾਂ ਉਹ ਕਾਪੀ ਜ਼ਰੂਰ ਕਰਦੇ ਨੇ ਬੱਚੇ। ਜੀ
ਬਿਲਕੁਲ ਜੀ, ਕਿਉਂਕਿ ਇੱਕ ਖਾਸ ਤੌਰ 'ਤੇ ਸਿਆਣੇ ਇਹ ਗੱਲ ਕਹਿੰਦੇ ਆ ਕਿ ਬੱਚੇ ਉਹ ਨਹੀਂ ਕਰਦੇ ਜੋ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਬੱਚਿਆ ਤੂੰ ਇਹ ਨਹੀਂ ਕਰਨਾ, ਤੂੰ ਇਹ ਚੀਜ਼ ਨਹੀਂ ਖਾਣੀ, ਤੂੰ ਇਹ ਚੀਜ਼ ਹੀ ਖਾਣੀ ਹੈ। ਹੁਣ ਬੱਚੇ ਨੂੰ ਆਪਾਂ ਕਹਿ ਤੇ ਦਿੱਤਾ, ਪਰ ਬੱਚਾ ਉਹ ਗੱਲ ਮੰਨੇਗਾ ਨਹੀਂ।
ਜੀ,
ਆਪਾਂ ਕਹਿੰਦੇ ਹਾਂ ਕਿ ਬੱਚਾ ਸਾਡੀ ਗੱਲ ਮੰਨਦਾ ਨਹੀਂ ਹੈ, ਬੱਚਾ ਸਾਡੀ ਗੱਲ ਸੁਣਦਾ ਨਹੀਂ ਹੈ।
ਹੂੰ
ਉਹਦੇ ਪਿੱਛੇ ਬਹੁਤਾਤ ਵਿੱਚ ਕਾਰਨ ਇਹ ਹੁੰਦਾ ਹੈ ਕਿ ਸਾਡੇ ਆਪਣੇ ਜੀਵਨ ਵਿੱਚ ਵੀ ਉਹ ਗੱਲ ਨਹੀਂ ਹੁੰਦੀ ਹੈ।
ਹੂੰ
ਅਸੀਂ ਆਪ ਜੋ ਕਰ ਰਹੇ ਹੁੰਦੇ ਹਾਂ, ਬੱਚੇ ਉਹ ਕੁਝ ਸਾਨੂੰ ਕਰਦਿਆਂ ਹੋਇਆਂ ਵੇਖਦੇ ਨੇ, ਉੱਦਾਂ ਹੀ ਫਿਰ ਉਹ ਨਕਲ ਕਰਨਾ ਸ਼ੁਰੂ ਕਰ ਦਿੰਦੇ ਨੇ।
ਜੀ।
ਜੋ ਅਸੀਂ ਕਰਦੇ ਹਾਂ, ਬੱਚੇ ਉਸ ਚੀਜ਼ ਨੂੰ ਫੋਲੋ ਕਰਦੇ ਨੇ, ਨਾ ਕਿ ਜੋ ਅਸੀਂ ਮੂੰਹੋਂ ਗੱਲਾਂ ਉਹਨਾਂ ਨੂੰ ਸਿਖਾਉਂਦੇ ਹਾਂ ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦੇ ਨੇ। ਇਸ ਕਰਕੇ ਪਹਿਲਾਂ ਸਾਨੂੰ ਆਪਣੇ ਆਪ ਦੇ ਜੀਵਨ ਦੀ ਮਿਸਾਲ ਉਹਨਾਂ ਸਾਹਮਣੇ ਪੇਸ਼ ਕਰਨੀ ਪਏਗੀ।
ਜੀ।
ਜਦੋਂ ਬੱਚਾ ਆਪਣੀ ਮਾਂ ਨੂੰ ਵੇਖੇਗਾ ਕਿ ਮਾਂ ਗੁਟਕਾ ਸਾਹਿਬ ਤੋਂ ਕੀ ਪੜ੍ਹ ਰਹੀ ਹੈ, ਪਾਠ ਕਰ ਰਹੀ ਹੈ, ਬੱਚਾ ਕੋਲ ਬੈਠੇਗਾ, ਆਪਣੇ ਪਿਓ ਦੇ ਲਾਗੇ ਬੈਠੇਗਾ। ਜਦੋਂ ਇੱਕ ਪਿਓ ਮੋਬਾਇਲ ਦੇ ਵਿੱਚ ਰੱਖ ਕੇ ਹੀ ਆਪਣੀ ਬਾਣੀ ਉੱਥੇ ਪਾਠ, ਸਹਿਜ ਪਾਠ ਕਰ ਰਿਹਾ ਹੋਏਗਾ, ਤਾਂ ਬੱਚਾ ਵੀ ਉਹ ਜ਼ਰੂਰ ਇੱਕ ਵਾਰੀ ਮੋਬਾਇਲ ਖੋਲ੍ਹ ਕੇ ਉਸ ਚੀਜ਼ ਨੂੰ ਵੇਖੇਗਾ ਕਿ ਹਾਂ ਵੀ ਇਹ ਲਿਖਿਆ ਕੀ ਹੈ, ਇਹਦੇ ਵਿੱਚ ਮੈਂ ਵੀ ਥੋੜ੍ਹਾ ਪੜ੍ਹ ਕੇ ਵੇਖਾਂ।
ਹੂੰ
ਜਦੋਂ ਫਿਰ ਇੱਕ ਪਿਓ ਆਪ ਗੇਮ ਖੇਡ ਰਿਹਾ ਹੋਊਗਾ ਮੋਬਾਇਲ ਦੇ ਉੱਪਰ, ਮੋਬਾਇਲ ਦੇ ਉੱਪਰ ਜਾਂ ਵੀਡੀਓ ਵੇਖ ਰਿਹਾ ਹੋਵੇਗਾ, ਬੱਚਾ ਵੀ ਕੋਲ ਆਏਗਾ, ਉਹੀ ਕੁਝ ਵੇਖਣਾ, ਉਹੀ ਕੁਝ ਉਹ ਵੀ ਸਕਰੋਲਿੰਗ ਕਰਨੀ ਸ਼ੁਰੂ ਕਰ ਦੇਗਾ।
ਹੂੰ ਬਿਲਕੁਲ।
ਸੋ ਇਹ ਬਹੁਤ ਵੱਡੀ ਇੱਕ ਬਿਮਾਰੀ ਆਪਾਂ ਕਹਿ ਸਕਦੇ ਹਾਂ ਇਸ ਸਮੇਂ ਦੀ ਕਿ ਅਸੀਂ ਆਪਣੇ ਬੱਚਿਆਂ ਨੂੰ ਤਾਂ ਕਹਿੰਦੇ ਹਾਂ ਕਿ ਬੱਚੇ ਸਾਡੇ ਕਹਿਣੇ 'ਚ ਚੱਲਣ, ਇਹ ਚੰਗਾ ਜੀਵਨ ਆਪਣਾ ਬਣਾਉਣ, ਪਰ ਆਪ ਸਾਡਾ ਜੀਵਨ ਉਹੋ ਜਿਹਾ ਹੁੰਦਾ ਨਹੀਂ ਹੈ।
ਹੂੰ
ਪਹਿਲਾਂ ਸਾਨੂੰ ਇਹ ਫਰਜ਼ ਸਮਝਣਾ ਪਏਗਾ ਕਿ ਅਸੀਂ ਆਪਣੇ ਬੱਚਿਆਂ ਲਈ ਆਪ ਮਿਸਾਲ ਬਣਨਾ ਹੈ, ਅਤੇ ਉਸ ਤੋਂ ਬਾਅਦ ਫਿਰ ਬੱਚਿਆਂ ਦਾ ਇਹ ਵੀ ਵੇਖਣਾ ਪਏਗਾ ਕਿ ਉਹ ਸੁਸਾਇਟੀ ਬਾਅਦ ਵਿੱਚ ਘਰੋਂ ਬਾਹਰ ਜਾ ਰਹੇ ਨੇ ਤਾਂ ਉਹਨਾਂ ਦੀ ਸੰਗਤ ਕਿਹੋ ਜਿਹੀ ਹੈ।
ਹੂੰ ਬਿਲਕੁਲ ਜੀ।
ਜੇ ਸਕੂਲ ਵਿੱਚ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਉੱਥੇ ਉਹਨਾਂ ਨੂੰ ਵਿੱਦਿਆ ਪੜ੍ਹਾਈ ਕਿਹੋ ਜਿਹੀ ਪੜ੍ਹਾਈ ਜਾ ਰਹੀ ਹੈ। ਕਿਤੇ ਇਹ ਨਾ ਹੋਵੇ ਕਿ ਉਹ ਬੱਚੇ ਸਾਡੀ ਬੋਲੀ ਨੂੰ ਹੀ ਵਿਸਾਰਦੇ ਜਾਣ। ਆਮ ਕਰਕੇ ਆਪਾਂ ਵੇਖਦੇ ਹਾਂ ਪੰਜਾਬ ਦੇ ਸਕੂਲਾਂ ਵਿੱਚ, ਚੰਡੀਗੜ੍ਹ ਦੇ ਸਕੂਲਾਂ ਵਿੱਚ ਪੜ੍ਹਨ ਵਾਲੇ ਸਿੱਖ ਬੱਚੇ ਜਿਹੜੇ ਨੇ, ਘਰਾਂ ਦੇ ਵਿੱਚ ਮਾਂ ਪਿਓ ਪੰਜਾਬੀ ਬੋਲਦੇ ਨੇ, ਪਰ ਸਕੂਲਾਂ ਦੇ ਵਿੱਚੋਂ ਹਿੰਦੀ ਬੋਲਣਾ ਸਿੱਖ ਲੈਂਦੇ ਨੇ, ਆਪਣੀ ਮਾਂ ਬੋਲੀ ਨੂੰ ਵਿਸਾਰਦੇ ਜਾਂਦੇ ਨੇ, ਆਪਣਾ ਵਿਰਸਾ ਭੁਲਾਉਂਦੇ ਜਾਂਦੇ ਨੇ ਅਤੇ ਬੱਚਿਆਂ ਨੂੰ ਹਿੰਦੀ ਬੋਲਦਾ ਹੋਇਆ ਵੇਖ ਕੇ ਮਾਂ ਪਿਓ ਵੀ ਨਾਲ ਫਿਰ ਹਿੰਦੀ ਬੋਲਣਾ ਸ਼ੁਰੂ ਕਰ ਦਿੰਦੇ ਨੇ, ਉਸੇ ਤਰ੍ਹਾਂ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਜੀ। ਹੂੰ
ਸੋ ਇਹ ਸਾਨੂੰ ਸਮਝਣਾ ਪਏਗਾ, ਜੇ ਬੱਚਾ ਬਾਹਰੋਂ ਕੁਝ ਸਿੱਖ ਕੇ ਆ ਵੀ ਰਿਹਾ ਏ ਤਾਂ ਸਾਨੂੰ ਘਰ ਦੇ ਵਿੱਚ ਆ ਕੇ ਜ਼ਰੂਰ ਆਪਣੇ ਵਿਰਸੇ ਬਾਰੇ, ਆਪਣੀ ਬੋਲੀ ਬਾਰੇ ਉਹਨੂੰ ਦੱਸਣਾ ਚਾਹੀਦਾ ਹੈ, ਸਮਝਾਉਣਾ ਚਾਹੀਦਾ ਹੈ।
ਹੂੰ
ਇੱਕ ਵਾਰ ਨਹੀਂ ਕਿਹਾ ਗੱਲ ਉਹਨਾਂ ਦੇ ਪੱਲੇ ਪਏਗੀ, ਵਾਰ-ਵਾਰ ਇਹ ਗੱਲ ਦੁਹਰਾਉਣੀ ਪਏਗੀ, ਹਰ ਰੋਜ਼ ਦਿਮਾਗ ਵਿੱਚ ਇਹ ਗੱਲ ਪਾਉਣੀ ਪਏਗੀ ਕਿ ਇਹ ਸਾਡਾ ਵਿਰਸਾ ਹੈ, ਇਹ ਸਾਡਾ ਇਤਿਹਾਸ ਹੈ, ਇਹ ਸਾਡੀ ਬੋਲੀ ਹੈ। ਤਾਂ ਫਿਰ
ਬਿਲਕੁਲ। ਮੈਂ ਇੱਕ ਸਵਾਲ ਤੁਹਾਡੇ ਕੋਲੋਂ ਹੋਰ ਲੈਣਾ ਚਾਹਾਂਗਾ ਕਿ ਕੁਝ ਮਾਪੇ ਜਿਹੜੇ ਸਾਨੂੰ ਸੁਣਦੇ ਹੋਣਗੇ, ਉਹਨਾਂ ਦੇ ਮਨ 'ਚ ਵੀ ਇਹ ਸਵਾਲ ਹੋਵੇਗਾ ਕਿ ਕੁਝ ਸਟੈਪ ਆਪ ਜੀ ਦੇ ਵੱਲੋਂ ਦੱਸ ਦਿੱਤੇ ਜਾਣ ਕਿ ਬੱਚੇ ਨੂੰ ਅਸੀਂ ਗੁਰਬਾਣੀ ਦੇ ਨਾਲ, ਇਤਿਹਾਸ ਦੇ ਨਾਲ ਕਿਵੇਂ ਜੋੜ ਸਕਦੇ ਹਾਂ। ਕੁਝ ਸਟੈਪਸ, ਕੁਝ ਟਿਪਸ ਆਪ ਜੀ ਸਾਂਝੀ ਕੀ ਕਰੋ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਬੱਚੇ ਨੂੰ ਆਪਾਂ ਚਿਣਗ ਲਾਉਣੀ ਹੈ, ਜਾਗ ਲਾਉਣੀ ਹੈ ਨਾ।
ਜੀ।
ਬੱਚੇ ਨੂੰ ਥੋੜ੍ਹਾ ਅਹਿਮੀਅਤ ਦੱਸਣੀ ਪਏਗੀ, ਥੋੜ੍ਹਾ ਇੰਟਰਸਟਿੰਗ ਵੇ ਦੇ ਵਿੱਚ ਵੀ ਬੱਚਾ ਦਿਲਚਸਪੀ ਲਵੇ ਇਸ ਚੀਜ਼ ਦੇ ਵਿੱਚ।
ਹਾਂਜੀ।
ਉਸ ਵਾਸਤੇ ਸਾਨੂੰ ਜਿਹੜੇ ਆਮ ਕਰਕੇ ਇਤਿਹਾਸਕ ਫਿਲਮਾਂ ਆਪਾਂ ਕਹਿ ਸਕਦੇ ਹਾਂ, ਜਾਂ ਜਿਹੜੇ ਵਧੀਆ ਮੈਸੇਜ ਦੇਣ ਵਾਲੇ ਜਾਂ ਗੁਰਸਿੱਖੀ ਜੀਵਨ ਦੀ ਜਾਂਚ ਸਿਖਾਉਣ ਵਾਲੇ ਆਪਾਂ ਨੂੰ ਬਹੁਤ ਸਾਰੇ ਸ਼ੋਰਟ ਮੂਵੀਜ਼ ਆਪਾਂ ਬਹੁਤ ਸਾਰੀਆਂ ਮਿਲ ਜਾਣਗੀਆਂ ਆਪਾਂ ਨੂੰ।
ਸ਼ੋਰਟ ਮੂਵੀਜ਼ ਵੀ ਬਣੀਆਂ ਹੋਈਆਂ ਬਣੀਆਂ ਹੋਈਆਂ ਜੀ।
ਪਹਿਲਾਂ ਬੱਚਿਆਂ ਨੂੰ ਉਹ ਜ਼ਰੂਰ ਇੱਕ ਵਾਰ, ਕਿਉਂਕਿ ਬੱਚੇ ਆਮ ਕਰਕੇ ਹੁਣ ਸਮਾਂ ਹੀ ਇਹੋ ਜਿਹਾ ਚੱਲ ਰਿਹਾ ਏ ਕਿ ਮੀਡੀਏ ਤੋਂ ਬੜਾ ਪ੍ਰਭਾਵਿਤ ਹੁੰਦੇ ਨੇ, ਜੋ ਮੋਬਾਇਲ ਦੇ ਵਿੱਚ ਚੱਲ ਰਿਹਾ, ਜੋ ਟੀ ਵੀ 'ਤੇ ਵੇਖ ਰਹੇ ਨੇ, ਉਹਨੂੰ ਬੜੇ ਧਿਆਨ ਦੇ ਨਾਲ ਸੁਣਦੇ ਨੇ, ਵੇਖਦੇ ਨੇ। ਸੋ ਉਹਨਾਂ ਚੀਜ਼ਾਂ ਦਾ ਪ੍ਰਭਾਵ ਬੱਚੇ 'ਤੇ ਬਹੁਤ ਪੈਂਦਾ ਏ।
ਹੂੰ
ਅੱਜ ਕੱਲ੍ਹ ਨੈਗੇਟਿਵ ਚੀਜ਼ਾਂ ਵੀ ਸਾਨੂੰ ਮੋਬਾਇਲ 'ਤੇ, ਟੀ ਵੀ 'ਤੇ ਬਹੁਤ ਵੇਖਣ ਨੂੰ ਮਿਲ ਜਾਂਦੀਆਂ ਨੇ, ਪਰ ਜੇ ਆਪਾਂ ਪੋਜ਼ੀਟਿਵ ਪੱਖ ਲੈ ਕੇ ਚੱਲੀਏ ਕਿ ਅਸੀਂ ਗੁਰਬਾਣੀ ਦਾ ਮੈਸੇਜ ਜਾਂ ਇਤਿਹਾਸਕ ਗੁਰੂ ਸਾਹਿਬਾਨਾਂ ਦਾ ਜੋ ਸੁਨੇਹਾ ਹੈ ਸਾਨੂੰ, ਉਹ ਵੀ ਇਸ ਮੀਡੀਏ ਦੇ ਜ਼ਰੀਏ ਆਪਣੀ ਨੌਜਵਾਨ ਪੀੜ੍ਹੀ ਦੇ ਵਿੱਚ, ਬੱਚਿਆਂ ਦੇ ਵਿੱਚ ਅਸੀਂ ਮੈਸੇਜ ਉਹ ਫੈਲਾ ਸਕਦੇ ਹਾਂ, ਤਾਂ ਸਾਨੂੰ ਉਸ ਪਾਸੇ ਵੀ ਗੁਰੇਜ਼ ਨਹੀਂ ਕਰਨਾ ਚਾਹੀਦਾ।
ਜੀ। ਹੂੰ
ਭਾਵੇਂ ਬਹੁਤ ਸਾਰੇ ਵਿਦਵਾਨ ਇਸ ਗੱਲ ਦੇ ਖਿਲਾਫ ਵੀ ਹੋਣਗੇ ਕਿ ਨਹੀਂ ਜੀ, ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਨਾਟਕ ਨਹੀਂ ਬਣਨੇ ਚਾਹੀਦੇ, ਜਾਂ ਇੱਦਾਂ ਗੁਰਮਤਿ ਦੇ ਨਾਲੋਂ ਜਿਹੜਾ ਏ ਉਹ ਅੱਜ ਦੀ ਪੀੜ੍ਹੀ ਟੁੱਟ ਜਾਂਦੀ ਹੈ। ਇਹੋ ਜਿਹੀਆਂ ਗੱਲਾਂ ਵੀ ਸਾਡੇ ਸਾਹਮਣੇ ਆਉਂਦੀਆਂ ਨੇ।
ਜੀ।
ਕਮੀਆਂ ਹਰ ਪੱਖ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਜਾਣਗੀਆਂ, ਪਰ ਇਹ ਹੈ ਕਿ ਆਪਾਂ ਚੀਜ਼ ਦੀ ਵਰਤੋਂ ਸਹੀ ਤਰੀਕੇ ਦੇ ਨਾਲ ਕਰੀਏ, ਕਮੀਆਂ ਨੂੰ ਦੂਰ ਕਰੀਏ, ਨਾ ਕਿ ਬਿਲਕੁਲ ਹੀ ਰੱਦ ਕਰ ਦਈਏ।
ਹੂੰ
ਹੁਣ ਪੁਰਾ ਪੁਰਾਣੇ ਸਮੇਂ ਵਿੱਚ ਸ
ਮੈਂ ਤੁਹਾਡੀ ਗੱਲ ਸਮਝ ਗਿਆ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਸਮਾਂ ਉਹਦੇ ਮੁਤਾਬਿਕ ਜੇ ਬੱਚੇ ਹੁਣ ਬੱਚਿਆਂ ਦਾ ਇੰਟਰਸਟ ਮੋਬਾਇਲ 'ਚ ਹੈ, ਤਾਂ ਉਹ ਜਿਹੜਾ ਉਹਨਾਂ ਦੇ ਹੱਥ ਚੀਜ਼ ਆ ਉਹਦੇ 'ਚ ਅਜਿਹੀ ਪੋਜ਼ੀਟਿਵਿਟੀ ਦਿਖਾਓ ਕਿ ਉਹਨਾਂ ਦਾ ਧਿਆਨ ਉੱਧਰ ਜਾਵੇ। ਕੀ ਇਹ ਪੋਸੀਬਲ ਹੈ ਕਿ ਉਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਅਸੀਂ ਲੈ ਕੇ ਜਾਣਾ ਉਹ ਸਾਡੀ ਹਿਸਟਰੀ ਜੇ ਪੜ੍ਹਨੀ ਹੈ, ਚਲੋ ਮੋਬਾਇਲ 'ਚ ਟੈਬ 'ਚ ਅਸੀਂ ਪੜ੍ਹ ਸਕਦੇ ਹਾਂ, ਅਤੇ ਗੁਰਬਾਣੀ ਦੀ ਜੋ ਅਸੀਂ ਇਸ ਵੇਲੇ ਇੱਕ ਹੋਰ ਸਵਾਲ ਤੁਹਾਡੇ ਕੋਲੋਂ ਰਹਿੰਦੇ ਸਮੇਂ 'ਚ ਲਵਾਂਗੇ ਕਿ ਕੋਈ ਗੁਰਬਾਣੀ ਆਪਣੇ ਬੱਚੇ ਨੂੰ ਸਿਖਾਉਣਾ ਚਾਹੁੰਦਾ ਤਾਂ ਗੁਰਬਾਣੀ ਦੀ ਸਟੈਪ ਆਪਾਂ ਕਿੱਥੋਂ ਸ਼ੁਰੂਆਤ ਕਰ ਸਕਦੇ ਹਾਂ, ਸਟੈਪ ਬਾਏ ਸਟੈਪ ਉਹਨੂੰ ਗੁਰਬਾਣੀ ਕਿਵੇਂ ਸਿਖਾ ਸਕਦੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਗੁਰਬਾਣੀ ਪੜ੍ਹ ਕੇ ਹੀ ਸੁਣਾਉਣੀ ਪਏਗੀ ਨਾ, ਕਿਉਂਕਿ ਬੱਚਾ ਸਭ ਤੋਂ ਪਹਿਲਾਂ ਸੁਣ ਕੇ ਸਿੱਖਦਾ ਏ।
ਜੀ। ਹੂੰ
ਸ਼ੁਰੂ ਦੇ ਵਿੱਚ ਮਾਂ ਪਿਓ ਜਿਵੇਂ ਗੱਲਾਂ ਕਰਦੇ ਨੇ ਕਿ ਤੂੰ ਪਾਪਾ ਬੋਲ, ਤੂੰ ਮੰਮਾ ਬੋਲ, ਤੂੰ ਦਾਦਾ ਬੋਲ, ਬੱਚਾ ਉਵੇਂ ਸੁਣ ਕੇ ਸਿੱਖਦਾ ਹੈ।
ਹੂੰ
ਪਹਿਲਾਂ ਪਹਿਲ ਬੱਚੇ ਨੂੰ ਪੜ੍ਹਨਾ ਨਹੀਂ ਆਉਂਦਾ। ਅਤੇ ਆਮ ਕਰਕੇ ਆਪਾਂ ਵੇਖਦੇ ਹਾਂ ਛੋਟੇ ਛੋਟੇ ਬੱਚੇ ਜਦੋਂ ਆਮ ਤੌਰ 'ਤੇ ਛੋਟੇ ਛੋਟੇ ਸੈਮੀਨਾਰ ਹੁੰਦੇ ਨੇ, ਜਿਨ੍ਹਾਂ ਵਿੱਚ ਗੁਰਬਾਣੀ ਕੰਠ ਮੁਕਾਬਲੇ ਵੀ ਹੁੰਦੇ ਨੇ, ਉਹਨਾਂ ਵਿੱਚ ਬੱਚਿਆਂ ਨੂੰ ਭਾਵੇਂ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਪਰ ਉਹ ਸੁਣ ਸੁਣ ਕੇ ਕਈ ਬਾਣੀਆਂ ਕੰਠ ਕੀਤੀਆਂ ਹੁੰਦੀਆਂ ਨੇ ਛੋਟੇ ਛੋਟੇ ਬੱਚਿਆਂ ਨੇ।
ਜੀ ਹੂੰ ਜੀ ਜੀ।
ਸਭ ਤੋਂ ਪਹਿਲਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਬੱਚੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਮੂਲ ਮੰਤਰ ਤੋਂ ਸ਼ੁਰੂਆਤ ਹੀ ਕਰ ਸਕਦੇ ਹਾਂ ਨਾ।
ਜੀ।
ਜਦੋਂ ਬੱਚਾ ਹੌਲੀ ਹੌਲੀ ਬੋਲਣ ਲੱਗ ਪਵੇ ਤਾਂ ਉਹਦੇ ਨਾਲ ਬੈਠ ਕੇ ਨਾਲ ਨਾਲ ਪਹਿਲਾਂ ਮਾਂ ਅੱਗੇ ਬੋਲੇ, ਜਾਂ ਘਰ ਦੇ ਵਿੱਚ ਕੋਈ ਵੀ ਵੱਡਾ ਏ, ਦਾਦੀ ਆਪਣੀ ਗੋਦ ਵਿੱਚ ਬਿਠਾ ਕੇ ਬੱਚੇ ਨੂੰ ਪਹਿਲਾਂ ਬੋਲਣਾ ਸਿਖਾਏ, ਤਾਂ ਇੱਦਾਂ ਸ਼ੁਰੂਆਤ ਕੀਤੀ ਜਾ ਸਕਦੀ ਹੈ ਵੀ ਬੱਚਾ ਪਹਿਲਾਂ ਸੁਣੇ, ਸੁਣ ਕੇ ਫਿਰ ਜਦੋਂ ਉਹ ਲਿਖਣਾ ਸ਼ੁਰੂ ਕਰ ਦੇਵੇਗਾ, ਥੋੜ੍ਹੇ ਹੱਥ ਚੱਲਣ ਲੱਗ ਪੈਂਦੇ ਨੇ, ਪੜ੍ਹਨ ਲੱਗ ਪੈਂਦਾ ਹੈ ਬੱਚਾ, ਤਾਂ ਫਿਰ ਉਹਨੂੰ ਪੜ੍ਹਨ ਵਾਲੇ ਪਾਸੇ ਵੀ ਆਪਾਂ ਲਾ ਸਕਦੇ ਹਾਂ ਕਿ ਹੁਣ ਬੱਚੇ ਜੋ ਤੈਨੂੰ ਸੁਣਾਇਆ ਸੀ, ਜੋ ਤੂੰ ਬੋਲਦਾ ਸੀ, ਉਹ ਇਸ ਤਰ੍ਹਾਂ ਲਿਖਿਆ ਹੋਇਆ ਹੈ ਅਤੇ ਇਹ ਇੱਕ ਓੰਕਾਰ ਹੈ ਜਿਹੜਾ ਤੂੰ ਪਹਿਲਾਂ ਬੋਲਦਾ ਸੀ।
ਜੀ। ਜੀ। ਜੀ।
ਹੁਣ ਬੱਚੇ ਦਾ ਹੌਲੀ ਹੌਲੀ ਇੰਟਰਸਟ ਬਣੇਗਾ, ਇੱਥੋਂ ਸ਼ੁਰੂਆਤ ਕੀਤੀ ਜਾ ਸਕਦੀ ਹੈ, ਨੀਂਹ ਰੱਖੀ ਜਾ ਸਕਦੀ ਹੈ, ਉਹਦੇ ਉੱਤੇ ਹੀ ਫਿਰ ਇਮਾਰਤ ਜਿਹੜੀ ਉਸਰੇਗੀ ਗੁਰਸਿੱਖੀ ਦੀ, ਚੰਗੇ ਜੀਵਨ ਦੀ। ਤਾਂ ਉਸ ਸਮੇਂ ਫਿਰ ਉਹ ਆਪਣੇ ਦੁਨੀਆ ਦੇ ਵਿੱਚ ਚੰਗੇ ਆਚਰਣ ਨੂੰ ਇੱਕ ਮਿਸਾਲ ਰੂਪ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾ ਸਕਦਾ ਹੈ। ਤੇ
ਇੱਕ ਚੀਜ਼ ਜਿਹੜੀ ਅਸੀਂ ਮਿਸ ਕਰ ਰਹੇ ਹਾਂ ਕਿ ਅਸੀਂ ਬੱਚੇ ਨੂੰ ਸਕੂਲ 'ਚ ਪਾ ਦਿੰਦੇ ਹਾਂ, ਸਕੂਲ 'ਚ ਬੱਚਾ ਸਿੱਧਾ ਹੀ ਜਿਹੜੀ ਪੈਂਤੀ ਅੱਖਰੀ ਆ ਉਹ ਸਿੱਖਦਾ, ਉਹ ਪੈਂਤੀ ਤਾਂ ਸਿੱਖ ਲੈਂਦਾ। ਅਸੀਂ ਐਮ ਏ ਪੰਜਾਬੀ ਤੱਕ ਪੜ੍ਹੇ ਹੋਏ ਬੰਦੇ ਵੀ ਦੇਖੇ ਹੈ ਜਿਹੜੇ ਗੁਰਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰ ਸਕਦੇ। ਇੱਕ ਚੀਜ਼ ਜਿਹੜੀ ਸਾਡੇ ਕੋਲੋਂ ਮਨਫੀ ਹੋ ਚੁੱਕੀ ਹੈ ਜਾਂ ਸਾਡੇ ਕੋਲੋਂ ਖੋਈ ਗਈ ਹੈ ਜਾਂ ਪਤਾ ਨਹੀਂ ਰੱਬ ਜਾਣੇ ਕੀ ਹੈ, ਜਿਹੜੀ ਮੁਹਾਰਨੀ ਸਾਡੇ ਕੋਲ ਸੀ ਉਹ ਸਕੂਲਾਂ ਦੇ ਸਿਲੇਬਸ 'ਚ ਨਹੀਂ ਸਾਨੂੰ ਵਿਖਾਈ ਦਿੰਦੀ। ਜਿਹੜੀ ਮੁਹਾਰਨੀ ਦੀ ਤੁਸੀਂ ਇਹ ਬੱਚੇ ਨੂੰ, ਮੈਂ ਇਹ ਸਵਾਲ ਤੁਹਾਡੇ ਕੋਲ ਤਾਂ ਰਿਹਾ ਕਿਉਂਕਿ ਮੈਨੂੰ ਇਹ ਲੱਗ ਰਿਹਾ ਕਿ ਬੱਚੇ ਨੂੰ ਮੁਹਾਰਨੀ ਦੇ ਨਾਲ ਬੜਾ ਜ਼ਰੂਰੀ ਹੈ ਜੋੜਨਾ, ਜਿਹੜਾ ਕਿ ਅੱਜ ਦੇ ਸਮੇਂ 'ਚ ਸਾਡੇ ਕੋਲ ਨਹੀਂ ਹੈ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤੇ ਇਹੀ ਹੈ ਜੋ ਸਾਡੀ ਵਰਣਮਾਲਾ ਏ, ਜਿਸ ਨੂੰ ਆਪਾਂ ਵਿਆਕਰਨ ਕਹਿ ਦਿੰਦੇ ਹਾਂ, ਉਹ ਅੱਖਰ ਉਹਨਾਂ ਦੀ ਪਹਿਚਾਣ ਹੋਣੀ ਬੜੀ ਜ਼ਰੂਰੀ ਹੈ।
ਜੀ। ਹੂੰ। ਜੀ।
ਜਿਹੜੀ ਗੁਰਮੁਖੀ ਬੋਲੀ, ਪੰਜਾਬੀ ਬੋਲੀ ਦੀ ਆਪਾਂ ਗੱਲ ਕਰਦੇ ਹਾਂ, ਉਹ ਤਾਂ ਲਿਖਾਂਗੇ ਜਦੋਂ ਤਾਂ ਉਹਦੀ ਪਹਿਚਾਣ ਤਾਂ ਅੱਖਰਾਂ ਦੇ ਵਿੱਚ ਹੀ ਬਣਨੀ ਹੈ।
ਹੂੰ। ਜੀ।
ਸੋ ਉਹਦੇ ਅੱਖਰਾਂ ਦੀ ਚੰਗੀ ਤਰ੍ਹਾਂ ਪਹਿਚਾਣ ਹੋਣੀ ਬੜੀ ਜ਼ਰੂਰੀ ਹੈ, ਜੋ ਅੱਜ ਸਾਡੇ ਨੌਜਵਾਨ ਬੱਚਿਆਂ ਵੱਲ- ਵਿੱਚੋਂ ਜਾਂ ਬਹੁਤ ਸਾਰੇ ਲੋਕਾਂ ਕੋਲੋਂ ਇਹ ਗੱਲ ਵਿਸਰਦੀ ਜਾ ਰਹੀ ਹੈ ਕਿ ਉਹ ਗੁਰਬਾਣੀ ਸੁਣ ਤਾਂ ਲੈਂਦੇ ਨੇ, ਸ਼ਬਦ ਸੁਣ ਕੇ ਸ਼ਬਦ ਚੰਗੀ ਤਰ੍ਹਾਂ ਬੋਲ ਵੀ ਲੈਂਦੇ ਨੇ, ਪਰ ਜਦੋਂ ਉਹਨਾਂ ਨੂੰ ਗੁਰਬਾਣੀ ਪੜ੍ਹਾਈ ਜਾਂਦੀ ਹੈ ਤਾਂ ਉਹਨਾਂ ਤੋਂ ਸ਼ਬਦ ਇੱਕ ਵੀ ਨਹੀਂ ਪੜ੍ਹਿਆ ਜਾਂਦਾ, ਜਾਂ ਉਹ ਅੜ ਅੜ ਕੇ ਜੋੜ ਲਾ ਲਾ ਕੇ ਪੜ੍ਹਦੇ ਨੇ ਕਿ ਇਹ ਸ਼ਬਦ ਕਿਵੇਂ ਬਣੇਗਾ।
ਹੂੰ।
ਅੱਖਰਾਂ ਦੀ ਪਹਿਚਾਣ ਹੋਣ ਨਾ ਹੋਣ ਕਰਕੇ ਫਿਰ ਇਹ ਮੁਸ਼ਕਲ ਦਾ ਸਾਹਮਣਾ ਆਉਂਦਾ ਹੈ ਕਿ ਗੁਰਬਾਣੀ ਪੜ੍ਹਨ ਦੇ ਵੇਲੇ ਫਿਰ ਉਹ ਬੜੀ ਪਰੇਸ਼ਾਨੀ ਮਹਿਸੂਸ ਕਰਦੇ ਨੇ।
ਜੀ। ਹੂੰ।
ਸੋ ਇਹ ਮੁਹਾਰਨੀ ਦਾ ਇਹ ਫਾਇਦਾ ਲਾਭ ਹੈ ਕਿ ਬੱਚੇ ਨੂੰ ਆਪਾਂ ਚੰਗੀ ਤਰ੍ਹਾਂ ਅੱਖਰਾਂ ਦੀ ਪਹਿਚਾਣ ਕਰ ਸਕ ਕਰਾ ਸਕੀਏ ਕਿ ਜੇ ਐੜੇ ਨੂੰ ਕੰਨਾ ਲੱਗਦਾ ਹੈ ਤਾਂ ਇਹਦਾ ਉਚਾਰਨ ਕਿਵੇਂ ਬਣੇਗਾ, ਜੇ ਹਾਹੇ ਨੂੰ ਸਿਹਾਰੀ ਲੱਗਦੀ ਹੈ ਤਾਂ ਇਹਦਾ ਉਚਾਰਨ ਇਹਨੂੰ ਬੋਲਣਾ ਕਿਵੇਂ ਹੈ, ਜੇ ਈੜੀ ਨੂੰ ਬਿਹਾਰੀ ਲੱਗੀ ਹੈ ਤਾਂ ਇਹਨੂੰ ਬੋਲਣਾ ਕਿਵੇਂ ਹੈ।
ਹੂੰ।
ਮੁਹਾਰਨੀ ਦੇ ਵਿੱਚ ਇਹ ਸਾਰੀ ਪਹਿਚਾਣ ਜਾਣਕਾਰੀ ਜਿਹੜੀ ਹੈ ਸ਼ੁਰੂ ਤੋਂ ਸਾਨੂੰ ਸਿੱਖਣ ਨੂੰ ਮਿਲਦੀ ਹੈ।
ਹੂੰ।
ਇਸ ਕਰਕੇ ਜਿਹੜੇ ਵੱਡੇ ਵੱਡੇ ਵਿਦਵਾਨ ਨੇ, ਜਦੋਂ ਗੁਰਬਾਣੀ ਦੀ ਸੰਥਿਆ ਸ਼ੁਰੂ ਕਰਾਈ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਜਗਿਆਸੂਆਂ ਨੂੰ, ਜਿਹੜੇ ਗੁਰਬਾਣੀ ਸਿੱਖਣ ਆਉਂਦੇ ਨੇ, ਉਹਨਾਂ ਨੂੰ ਮੁਹਾਰਨੀ ਦਾ ਚੰਗੀ ਤਰ੍ਹਾਂ ਗਿਆਨ ਦਿੱਤਾ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਤੁਹਾਨੂੰ ਮਾਤਰਾਵਾਂ ਦੀ, ਲਗਾਂ ਦੀ ਤੇ ਅੱਖਰਾਂ ਦੀ ਪਹਿਚਾਣ ਹੋ ਜਾਏ ਤਾਂ ਕਿ ਬਾਅਦ ਵਿੱਚ ਅਗਲਾ ਸਟੈਪ ਜਿਹੜਾ ਹੈ ਗੁਰਬਾਣੀ ਪੜ੍ਹਨ ਵਾਲੇ ਪਾਸੇ ਅਸੀਂ ਤੁਰ ਸਕੀਏ।
ਜੀ। ਹੂੰ। ਬਿਲਕੁਲ। ਸੋ ਦਰਸ਼ਕਾਂ ਨੂੰ ਇੱਥੇ ਵੀ ਦੱਸ ਦਿੰਦੇ ਆ ਕਿ ਮੁਹਾਰਨੀ ਉਹ ਹੈ ਜਿਹਦੇ ਵਿੱਚ ਇੱਕ ਸ਼ਬਦ ਨੂੰ ਲੈ ਕੇ ਉਹਦੇ ਇਰਦ ਗਿਰਦ ਸਾਰੇ ਹੀ ਜਿਹੜੇ ਸਾਡੇ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਕੰਨਾ, ਬਿੰਦੀ, ਇਹ ਸਾਰੇ ਸ਼ਬਦ ਇੱਕ ਸ਼ਬਦ, ਚਾਹੇ ਊੜਾ, ਚਾਹੇ ਆੜਾ, ਚਾਹੇ ਈੜੀ ਹੈ, ਇਹਨੂੰ ਕੱਲੇ ਕੱਲੇ ਸ਼ਬਦ ਨੂੰ ਸਾਰੇ ਸ਼ਬਦ ਜਿਹੜੇ ਸਾਡੀਆਂ ਇਹ ਲਗਾ ਮਾਤਰਾਵਾਂ ਨੇ ਉਹਦੇ ਨਾਲ ਇੱਕ ਸ਼ਬਦ ਦੇ ਉਚਾਰਨ ਜਿਹੜਾ ਬਣਦਾ। ਮੈਂ ਚਾਹਾਂਗਾ ਕੁਝ ਸ਼ਬਦ ਕਿਸੇ ਇੱਕ ਦਾ ਆਪ ਜੀ ਉਚਾਰਨ ਕਰਕੇ ਵੀ ਵਿਖਾ ਦਿਓ, ਤਾਂ ਜੋ ਸਾਨੂੰ ਪਤਾ ਲੱਗੇ ਕਿ ਪੂਰੀ ਪੈਂਤੀ ਅੱਖਰੀ ਨੂੰ ਇਹ ਸਾਰੇ ਸ਼ਬਦਾਂ ਦੇ ਨਾਲ ਜਦੋਂ ਬੋਲਿਆ ਜਾਂਦਾ, ਇੱਕ ਇੱਕ ਸ਼ਬਦ ਦੇ ਉੱਪਰ ਅਲੱਗ-ਅਲੱਗ ਪ੍ਰੈਕਟਿਸ ਕੀਤੀ ਜਾਂਦੀ ਹੈ, ਤਾਂ ਉਚਾਰਨ ਬੜਾ ਸ਼ੁੱਧ ਹੋ ਜਾਂਦਾ ਜੀ।
ਬਿਲਕੁਲ ਜੀ, ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਲੈ ਲਈਏ, ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਕੱਤੀ ਰਾਗ ਵਰਤੇ ਨੇ।
ਜੀ।
ਜੇ ਹੁਣ ਆਪਾਂ ਨੂੰ ਸਵਾਲ ਆਏ ਕਿ ਆਸਾ ਰਾਗ ਆਪਾਂ ਲਿਖਣਾ ਏ, ਆਸਾ ਕਿਵੇਂ ਲਿਖਾਂਗੇ, ਤਾਂ ਉਹਦੇ ਵਾਸਤੇ ਸਾਨੂੰ ਇੱਕ ਵਾਰ ਜਦੋਂ ਅਸੀਂ ਮੁਹਾਰਨੀ ਪੜ੍ਹੀ ਹੋਏਗੀ ਤਾਂ ਸਭ ਤੋਂ ਪਹਿਲਾਂ ਉਚਾਰਨ ਆਏਗਾ ਆਸਾ ਆ।
ਹੂੰ ਹੂੰ
ਹੁਣ ਆ ਕਿਵੇਂ ਬਣੇਗਾ? ਇੱਕ ਐੜਾ ਅੱਖਰ ਹੈ, ਨਾਲ ਉਹਦੇ ਕੰਨੇ ਦੀ ਮਾਤਰਾ ਹੈ, ਲਗ ਲੱਗੀ ਹੋਈ ਹੈ।
ਹੂੰ
ਫਿਰ ਐੜੇ ਨੂੰ ਕੰਨਾ ਆ ਬਣ ਜਾਏਗਾ, ਸੱਸੇ ਨੂੰ ਕੰਨਾ ਸਾ ਬਣ ਜਾਏਗਾ। ਜਦੋਂ ਇਹਨਾਂ ਦੋਹਾਂ ਅੱਖਰਾਂ ਨੂੰ ਜੋੜ ਦੇਵਾਂਗੇ ਤਾਂ ਆਸਾ ਬਣ ਜਾਏਗਾ।
ਜੀ।
ਜੇ ਹੁਣ ਫਰਜ਼ ਕਰੋ ਸਵਾਲ ਸਾਡੇ ਸਾਹਮਣੇ ਆ ਗਿਆ ਕਿ ਰਾਗ ਗੂਜਰੀ ਹੈ, ਗੂਜਰੀ ਰਾਗ ਦੇ ਦੋ ਸ਼ਬਦ ਆਪਾਂ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ।
ਹੂੰ ਜੀ।
ਹੁਣ ਉਹ ਪੜ੍ਹਨ ਵਾਲਾ ਸ਼ਬਦ ਤਾਂ ਹੀ ਪੜ੍ਹ ਸਕੇਗਾ ਜੇ ਉਹਨੂੰ ਪਹਿਲਾਂ ਲਗਾਂ ਦਾ, ਮਾਤਰਾਵਾਂ ਦਾ, ਅੱਖਰਾਂ ਦਾ ਗਿਆਨ ਹੋਏਗਾ, ਮੁਹਾਰਨੀ ਚੰਗੀ ਤਰ੍ਹਾਂ ਸਮਝੀ ਹੋਏਗੀ, ਪੜ੍ਹੀ ਹੋਏਗੀ ਕਿ ਗੂਜਰੀ ਇਹ ਲਿਖਿਆ ਹੋਇਆ ਹੈ, ਗੱਗੇ ਨੂੰ ਕਿਹੜੀ ਮਾਤਰਾ ਲੱਗੀ ਹੋਈ ਹੈ, ਦੁਲੈਂਕੜ।
ਹੂੰ ਹੂੰ
ਫਿਰ ਜੱਜਾ ਉਹ ਮੁਕਤਾ ਲੱਗਾ ਹੋਇਆ ਹੈ, ਫਿਰ ਰਾਰਾ ਅਤੇ ਨਾਲ ਉਹਦੇ ਬਿਹਾਰੀ ਲੱਗੀ ਹੋਈ ਹੈ। ਜਦੋਂ ਇਹਨਾਂ ਤਿੰਨਾਂ ਅੱਖਰਾਂ ਨੂੰ ਜੋੜੇਗਾ ਤਾਂ ਜੋੜ ਕੇ ਉਚਾਰਨ ਬਣੇਗਾ ਗੂਜਰੀ, ਗੂਜਰੀ।
ਜੀ।
ਤੇ ਇਹਨਾਂ ਤਰੀਕਿਆਂ ਦੇ ਨਾਲ ਇੱਕ ਇੱਕ ਸ਼ਬਦ ਜਿਹੜਾ ਏ ਫਿਰ ਉਹ ਸਮਝਣਾ ਸ਼ੁਰੂ ਕਰ ਦੇਵੇਗਾ।
ਹੂੰ
ਮੁਹਾਰਨੀ ਤੋਂ ਸ਼ੁਰੂਆਤ ਹੁੰਦੀ ਹੈ।
ਕਿਉਂਕਿ ਕੱਲੇ ਕੱਲੇ ਸ਼ਬਦ ਦੀ ਆਪਣੀ ਮਹੱਤਤਾ, ਸਿਹਾਰੀ ਦੀ ਆਵਾਜ਼ ਦੀ ਆਪਣੀ, ਬਿਹਾਰੀ ਦੀ ਆਪਣੀ, ਔਂਕੜ, ਦੁਲੈਂਕੜ। ਗੁਰਬਾਣੀ 'ਚ ਅਸੀਂ ਦੇਖਿਆ ਕਿ ਜਿਹੜੀ ਲਾਵਾਂ ਤੇ ਦੁਲਾਵਾਂ ਇਹਦੇ ਉਚਾਰਨ ਦੇ ਵਿੱਚ ਵੀ ਬੜਾ ਫਰਕ ਹੈ, ਕਿਉਂਕਿ ਜਿਹੜੀ ਲਾ ਇੱਕ ਹੁੰਦੀ ਆ ਉਹਦਾ ਉਚਾਰਨ ਹਲਕਾ ਹੁੰਦਾ, ਜਿਹੜੀ ਜਿਵੇਂ ਭਰੀ ਹੈ ਉਹ ਜਿਹੜਾ ਬਾਅਦ ਚੋਂ ਐ ਉਹ ਉਚਾਰਨ ਥੋੜ੍ਹਾ ਜਿਹਾ ਭਾਰੇ ਰੂਪ ਦੇ ਵਿੱਚ ਜਿਹੜਾ ਹੁੰਦਾ। ਸੋ ਇਹ ਬੜੀ ਜ਼ਰੂਰੀ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਮੁਹਾਰਨੀ ਦੀ ਪੂਰੀ ਵੀਡੀਓ ਆਪ ਤੱਕ ਲੈ ਕੇ ਆਈਏ। ਸੋ ਬੜੇ ਪਿਆਰੇ ਆਪ ਜੀ ਨੇ ਵਿਚਾਰ ਦਿੱਤੇ ਨੇ, ਸ਼ੁਕਰਾਨੇ, ਧੰਨਵਾਦ, ਸਤਿ ਸ਼੍ਰੀ ਅਕਾਲ।